ਹਜੇ ਤਾਂ ਨਵੀਂ ਵਿਆਹ ਦਾ ਚਾ ਵੀ ਨਹੀਂ ਲਿੱਥਿਆ ਸੀ 10 ਮਹੀਨੇ ਹੀ ਵਿਆਹ ਨੂੰ ਹੋਏ ਸੀ ਬਾਹਾਂ ਦੇ ਵਿੱਚ ਲਾਲ ਚੂੜਾ ਸੀ ਮਾਪਿਆਂ ਨੇ ਬੜੇ ਚਾਵਾਂ ਦੇ ਨਾਲ ਧੀ ਦਾ ਵਿਆਹ ਕੀਤਾ ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਧੀ ਦੇ ਵਿਆਹ ਤੋਂ ਬਾਅਦ ਉਹਨਾਂ ਨੂੰ ਇਹ ਵੀ ਦਿਨ ਦੇਖਣਾ ਪਵੇਗਾ ਦੱਸਦੀ ਏ ਕਿ ਰਮਨ ਦੀਪਕੌਰ ਦੀ ਹਲਕਾ ਲੰਬੀ ਦੇ ਪਿੰਡ ਰਾਣੀਪਾਲਾ ਦੇ ਵਿੱਚ ਵਿਆਹ ਹੋਇਆ ਸੀ 10 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ ਜਿਸ ਤੇ ਭੇਦ ਪਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਲੜਕੀ ਦੇ ਪਰਿਵਾਰ ਨੇ આરોਪ ਲਗਾਏ ਕਿ ਕੀ ਉਹਨਾਂ ਦੀ ਧੀ ਨੂੰ ਮਾਰਿਆ ਗਿਆ 10 ਮਹੀਨੇ ਪਹਿਲਾਂ ਹੀ ਉਹਨਾਂ ਨੇ ਆਪਣੀ ਧੀ ਦਾ ਵਿਆਹ ਕੀਤਾ ਸੀ ਜੋ ਕਿ ਸਮੇਂ ਗਰਭਵਤੀ ਵੀ ਸੀ ਉਸਤਾਪਤੀ ਸ਼ਰਾਪਿੰਡ ਦਾ ਆਦੀ ਸੀ ਇਲزام ਮ੍ਰਿਤਕ ਲੜਕੀ ਦੇ ਪਰਿਵਾਰ ਤੇ ਵੱਲੋਂ ਲਗਾਏ ਗੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਧੀ ਦੇ ਨਾਲ ਮਾਰਕੁੱਟ ਕਰਨ ਲੱਗ ਪਿਆ ਸ਼ਰਾਬ ਪਿੰਡ ਤੋਂ ਅਕਸਰੀ ਰੋਕਦੀ ਸੀ ਕਈ ਵਾਰ ਪੰਚਾਇਤ ਵੀ ਹੋਈ ਜਦੋਂ ਉਹਨਾਂ ਨੂੰ ਫੋਨ ਕੀਤਾ ਤਾਂ ਜਦੋਂ ਉਹਨਾਂ ਨੇ ਜਾ ਕੇ ਦੇਖਿਆ ਤਾਂ ਉਹਨਾਂ ਦੀ ਧੀ ਦੀ ਮੌਤ ਹੋ ਚੁੱਕੀ ਸੀ ਦੂਜੇ ਪਾਸੇ ਪੁਲਿਸ ਨੇ ਮਾਮਲਾ ਜਿਹੜਾ ਦਰਜ ਕਰਕੇ ਬਣਦੀ ਕਾਰਵਾਈ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਕੀਤੀ ਜਾਵੇਗੀ ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਜੇ 10 ਮਹੀਨੇ ਪਹਿਲਾਂ ਹੀ ਵਿਆਹ ਨੂੰ ਹੋਏ ਸੀ ਗਰਵਤੀ ਇਹ ਵਿਵਹਤਾ ਸੀ ਪਰ ਪਰਿਵਾਰ ਨੂੰ ਕੀ ਪਤਾ ਸੀ ਕਿ ਨਦੀ ਧੀ ਇਸ ਤਰ੍ਹਾਂ ਮੌਤ ਹੋ ਜਾਵੇਗੀ ਕਿ ਧੀ ਦੀ ਮੌਤ ਤੇ ਯਕੀਨ ਕਰਨਾ ਹੀ ਮੁਸ਼ਕਲ ਹੋ ਜਾਵੇਗਾ ਮੈਂ ਹਰਵਿੰਦਰ ਸਿੰਘ ਜੇਰਾਪੰਡਾ ਜੀ ਕਿਸਾਨ ਆਪਣਾ ਦੋਘੇਮ ਡੱਬਰਾ ਜੀ ਤਹਿਸੀਲ ਖਸਾਣਾ ਜ਼ਿਲ੍ਹਾ ਨੂਕਾ ਰਾਜਸਥਾਨ ਕੀ ਮਾਮਲਾ ਕੀ ਸੀਗਾ ਮਾਮਲਾ ਜੀ ਇਹਨਾਂ ਦਾ ਪਹਿਲਾਂ ਵੀ ਝਗੜਾ ਚੱਲਦਾ ਸੀਗਾ ਇਹ ਡਾਰੂ ਪਿੰਦਾ ਸੀ ਕੁੜਕੀਆਂ ਦੇ ਫੋਨ ਫਾਨ ਆਉਂਦੇ ਸੀ ਕੋਈ ਇਹਨਾਂ ਦਾ ਝਗੜਾ ਚੱਲਦਾ ਸੀ ਤੇ ਆਖੀਕਾਰ ਅਸੀਂ ਆਖਿਆ ਚਲੋ ਵੀ ਸਮਝ ਜੂਗਾ ਸਮਝ ਜੂਗਾ ਪਰ ਇਹਨਾਂ ਸਮਝਿਆ ਸਾਡੀ ਅੱਜ ਬਾਣ ਜੀ ਕਿੱਥੋਂ ਗਏ ਸਾਨੂੰ ਤੋ ਕਾਸੀ ਤੱਕ ਗੱਲ ਕਰਨੀ ਹੋਈ ਨਹੀਂ ਸਕਦੀ ਗੱਲ ਕਿੰਨਾ ਟਾਈਮ ਹੋ ਗਿਆ ਵਿਆਹ ਕੇ ਫੋਨ 10 ਮਿੰਟ ਹੋਈ 10 ਮਿੰਟ ਵਿਆਹ ਦੇ ਕਿਤਾ ਸੀਗਾ ਜੀ ਆਪਣੇ 281 ਹੈਡਟ ਮਤਲਬ ਹੈ ਨਹੀਂ ਹਾਂਜੀ ਸਿੱਤੀ ਪੰਜਾਬ ਦੀ ਕਿਹੜੇ ਪੰਜਾਬ ਦੀ ਰਾਣੀ ਵਾਲਾ ਰਾਣੀ ਵਾਲਾ ਰਾਣੀ ਵਾਲਾ ਹਾਂਜੀ ਉਹਨਾਂ ਦਾ ਲੜਕੇ ਦਾ ਨਾਂ ਨਰਪਾਲ ਸਿੰਘ ਸੀ ਗੁਰ ਪ੍ਰਿੰਕੂ ਪਿਓ ਦਾ ਨਾਂ ਸੀਗਾ ਗੁਰਮੇਦ ਸਿੰਘ ਤੇ ਵਧੀਆ ਵਿਆਹ ਕੀਤਾ ਸੀਗਾ ਪਰ ਇਹ ਦਾਜ ਦੇ ਲੋਭੀ ਸੀਗੇ ਰੋਜ਼ ਹੀ ਲੜਕੀ ਨਾਲ ਮਤਲਬ ਤਕੜਾਤਾ ਕਰਦਾ ਹੀ ਰਹਿੰਦਾ ਸੀ ਪਰ ਉਹ ਕਹਿੰਦੇ ਸੀ ਚਲ ਵੀ ਸੁਦਰ ਜੂਗਾ ਸੁਦਰ ਜੂਗਾ ਅਸੀਂ ਵੀ ਆਖਿਆ ਚਲੋ ਰੋਡਵੇ ਦਾ ਡਰਾਈਵਰ ਚਲੋ ਮੰਨੂਗਾ ਗੱਲ ਪਰ ਨਹੀਂ ਆਖਰੀ ਕੱਲ ਲੜਕੀ ਨੇ ਜਾਣ ਆਉਂਦੀ ਜਵਾਲੀਏ ਕੀ ਕਿਤਾ ਕੀ ਨਾ ਨਿਕਮੋ ਕਰੀ ਹਾਂ ਜੀ ਤੁਹਾਨੂੰ ਕੀ ਆਖਿਆ ਵੀ ਕਿਵੇਂ ਡੱਥ ਵੀ ਜੀ ਸਾਨੂੰ ਤਾਂ ਆਖਿਆ ਹੈਗਾ ਵੀ ਜੀ ਅਸੀਂ ਪਿਲਵੇਂ ਸੋਈ ਹੈ ਸਾਡੇ ਕੋਲ ਤਾਂ ਤੜਕੇ 4 ਵਜੇ ਫੋਨ ਕੀਤਾ ਹੈ ਲੜਕੀ ਡੈਕ ਤੋਂ ਦੁਪਹਿਰ ਨਹੀਂ ਹੋ ਚੁਕੀ ਤੇ ਉਹਦੇ ਗਲੇ ਤੇ ਨਿਸ਼ਾਨ ਹੈ ਹਾਂ ਜੀ ਹਾਂ ਪਜਾਇ ਚਾਏ ਸੀ ਕੱਲ ਕੱਲ ਪਜਾਇ ਚਾਏ ਸੀ ਉਹੋ ਇਹਨਾਂ ਨੇ ਆਖਿਆ ਵੀ ਲੜਕੀ ਨੇ ਆਖਿਆ ਵੀ ਇਹ ਬਟਾਉ ਮਤਲਬ दारू ਨਾ ਪੀਵੀ ਤੇ ਉਹ ਕਹਿੰਦਾ ਵੀ ਲੜਕੀ ਕੋਲੇ ਫੋਨ ਨਹੀਂ ਹੋਣਾ ਚਾਹੀਦਾ ਤੇ ਫੋਨ ਇਹਨਾਂ ਨੇ ਐਸੀ ਵਾਰੀ ਰਿਕੁਐਸ ਸੀ ਕਿ ਜੇ ਫੋਨ ਹੋਊਗਾ ਤਾਂ ਫੋਨ ਕਰ ਦੂਗੀ ਵੀ ਮੈਨੂੰ ਕੁੱਟਮਾਰ ਕਰਦੇ ਤੇ ਫੋਨ ਨਾ ਹੋਇਆ ਕੋਲੇ ਤਾਂ ਆਪਣ ਮਾਰਨੀ ਸੌਖੀ ਆਈ ਗਏ ਕੱਲ ਤੁਸੀਂ ਆਏ ਹੋ ਨਾ ਪਰਸੋਂ ਹਾਂਜੀ ਪਰਸੋਂ ਆਈ ਸੀ ਕੱਲ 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 ਆਏ ਸੀ ਕੱਲ ਪੰਜਾਇਤ ਹੋਈ ਸੀ ਜੀ ਪੰਨੀ ਵਾਲਾ ਪੱਤਾ ਚੌਂ ਚੌਂਕੀ ਚ ਚੌਂਕੀ ਹਾਂਜੀ ਠੀਕ ਕੋ ਬੱਚਾ ਵਗੈਰਾ ਹਾਂਜੀ ਹਾਂਜੀ ਪ੍ਰੈਗਨੈਂਟ ਸੀ ਮੀਨਾ ਕੀ ਰਹੇਗੀ ਸੀ ਬਸ ਮੀਨਾ ਅੱਠਵਾਂ ਮਹੀਨੇ ਚਾਹਤਾ ਹੈ ਅੱਠਵਾਂ ਮਹੀਨੇ ਕੀ ਮੰਗੀ ਕਰਦੇ ਸੀ ਹਾਂਜੀ ਅਸੀਂ ਤਾਂ ਮੰਗ ਅਸੀਂ ਕਰਦੇ ਆ ਵੀ ਇਹਨਾਂ ਸਾਰਿਆਂ ਨੂੰ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਖੜੀ ਤੋਂ ਖੜੀ ਸਾਰੇ ਅੰਦਰ ਜਾਣੇ ਚਾਹੀਦੇ ਹੈ ਚਾਹੇ ਕੋਈ ਸਰਪੰਚ ਹੋਵੇ ਜਾਂ ਕੋਈ ਜਿਹਨਾਂ ਨੇ ਜਿੰਮੇਵਾਰੀਆਂ ਲਈਆਂ ਉਹਨਾਂ ਨੂੰ ਨਾਲ ਫਸਣਾ ਚਾਹੀਦਾ ਸਭ ਤੋਂ ਸ਼ਖਸ਼ਟ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਦੇ ਘਰੇ ਕੌਣ-ਕੌਣ ਆਇਆ ਕੋਈ ਉਹਨਾਂ ਦਾ ਸੱਸਾ ਕੋਈ ਹੋਰ ਹੈ ਨਹੀਂ ਉਹਨਾਂ ਦੀ ਇੱਕ ਸੱਸਾ ਹੈ ਸੌਰਾ ਹੈਗਾ ਦੋਨੋਂ ਨਾਨਾ ਹੈ ਇੱਕ ਉਹਨਾਂ ਦਾ ਬਟਾਊਆ ਮਲੇਸ਼ੀਆ ਰਹਿੰਦਾ ਉਹ ਵੀ ਸਾਨੂੰ ਗਾਲਾਂ ਕੱਢ ਕੇ ਆਇਆ ਉੱਥੇ ਪਿੱਛੇ ਜਾ ਕੇ ਲੜਕੀ ਦੇ ਸਹੁਰੇ ਤੇ ਉਹਨੂੰ ਵੀ ਉਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ ਮੈਂ ਇਸੇ ਗੁਰਪਾਲ ਸਿੰਘ ਚਾਰ ਚੌਕੀ ਪਨੀ ਵਾਲਾ ਸਾਨੂੰ ਰੁਕਾ ਮਸੂਲ ਹੋਇਆ ਰਮਨਦੀਪਪੁਰ ਪਤਨੀ ਗੁਰਤੇਜ ਸਿੰਘ ਵਾਸੀ ਪਿੰਡ ਰਾਣੀ ਵਾਲਾ ਜਿਸ ਦੀ ਮੌਤ ਹੋ ਗਈ ਹੈ ਉਸ ਸੰਬੰਧੀ ਅਸੀਂ ਇਹਨਾਂ ਦੇ ਵਾਰਸ ਆ ਰਹੇ ਆ ਵਾਰਸਾਂ ਨੂੰ ਉਹਨਾਂ ਤੇ ਜੂਸ ਸਟੇਟਮੈਂਟ ਦਿੰਦੇ ਅਗਲੇ ਉਹਦੇ ਹਿਸਾਬ ਨਾਲ ਸਿਕਾਰ ਦੇ ਕਰ ਠੀਕ ਹੈ ਜੇ ਉਹਨਾਂ ਦੀ ਸਟੇਟਮੈਂਟ